ਕਰੰਦਾ ਹੈ ਹੈ ਇਹ ਇਹ ਕਿਥੋਂ ਦੀ ਮਰਜ਼ਾਦਾ ਵਾ ਤੇ ਬਾਬਾ ਜੀ ਅਰਦਾਸ ਕਰਨਦਾ ਸਿੱਖਾਂ ਦਾ ਮਨ ਨੀਵਾ ਬੋਲੋ ਮਤ ਤੁਚੀ ਮਤ ਪਤ ਦਾ ਰਾਖ ਆਪ ਵਾਹਿਗੁਰੂ ਇਹਨਾਂ ਦੀ ਮਤ ਤੇ ਗਿੱਟਿਆਂ ਚ ਚਲੇਗੀ ਤੇ ਉੱਚੀ ਕਿਥੇ ਰਹਿ ਗਈ ਹੈ ਤੂੰ ਸੋਚ ਕੇ ਵੇਖੋ ਕਦੇ ਲਾਈਵ ਵੀ ਚੱਲਦਾ ਵੀਰ ਸੇਵਾ ਕਰ ਰਿਆ ਇਹ ਕੇ 47 ਤੋਂ ਵੀ ਪੜਾ ਆਖ ਕੋ ਸਤਨਾਮ ਕੁਝ ਗੱਲਾਂ ਦਿਲ ਦੀਆਂ ਹੁੰਦੀਆਂ ਨੇ ਆਪਾਂ ਘਰ 'ਚ ਬੈਠੇ ਆਂ ਇਹ ਮੁੜ ਕੇ ਚੜ ਜਾਂਦੀ ਵੀਡੀਓ ਤੇ ਫਿਰ ਹੋਰ ਗੱਲ ਹੋ ਜਾਂਦੀ ਪਰ ਚਲੋ ਕੋਈ ਗੱਲ ਨਹੀਂ ਆਪਾਂ ਕਿਹੜਾ ਗਲਤ ਕਹਿ ਰਹੇ ਸਚਾਈ ਆ ਕਾਰਨ ਇਹ ਆ ਵੀ ਸਾਡੀ ਮੱਤ ਪੁੱਠੀ ਹੋਈ ਜਿੱਦਾਂ ਗਿਆਨੀ ਜੀ ਨੇ ਇਥੋਂ ਕਥਾ ਸ਼ੁਰੂ ਕੀਤੀ ਨਾ ਸਾਡੇ ਗੁਰੂ ਸਾਹਿਬ ਨੇ ਸਾਨੂੰ ਗੌਣ ਵਾਲੀ ਤੋਂ ਡੱਕਿਆ ਕਿ ਪੁੱਤ ਤੁਸੀਂ ਇੱਧਰ ਨਹੀਂ ਬਿਲਕੁਲ ਜਾਣਾ ਕਿਉਂਕਿ ਗੁਰੂ ਸਾਹਿਬ ਨੂੰ ਪਤਾ ਸੀ ਜਿਸ ਦਿਨ ਮੇਰੇ ਬੱਚੇ ਗੌਣ ਵਾਲੀ ਵੇਖਣ ਲੱਗ ਪਏ ਨਸ਼ੇ 'ਚ ਪੈ ਜਾਣਗੇ ਤੇ ਇਹਨਾਂ ਦਾ ਬੇੜਾ ਗਰਕ ਜਾਏਗਾ ਤਾਂ ਕਰਕੇ ਭਾਈ ਜੋਗਾ ਸਿੰਘ ਦਾ ਪਹਿਰਾ ਕਰਦੇ ਰਹੇ ਸਾਖੀ ਸਾਰਿਆਂ ਸੁਣੀਆ ਉਹਨਾਂ ਨੂੰ ਪਤਾ ਸੀ ਕਿ ਇਹ ਜਿਹੜੀ ਢੈਂਦੀ ਕਲਾ ਇਹ ਚੰਗੀ ਨਹੀਂ ਆ ਅੱਜ ਵੇਖੋ ਅਹੀਂ ਅੰਮ੍ਰਿਤ ਛੱਕੇ ਪੱਗ ਬੰਨ ਕੇ ਗੁਰੂ ਵਾਲੇ ਹੋ ਕੇ ਜਿਹੜਾ ਵੀ ਵਿਆਹ ਕਰਦਾ ਭਾਵੇਂ ਅੱਧਾ ਕਿਲਾ ਵੇਚੇ ਤੇ ਗੌਣ ਵਾਲੀ ਜਰੂਰ ਸਾਦਾ ਕੀ ਅਰਦਾਸ ਕਰੋਗੇ ਸਿੱਖਾਂ ਦਾ ਮਨ ਨੀਵਾ ਮਤ ਚੀਜ਼ੀ ਨਿਸ਼ਾਨੀ ਨਹੀਂ ਐ ਸਾਨੂੰ ਡੱਕਿਆ ਸੀ ਇੱਧਰੋਂ ਅਸੀਂ ਵੇਰ ਕਿਉਂ ਕੰਮ ਕੀਤੇ ਆਖੋ ਸਤਨਾਮ ਤੇ ਮਹਾਰਾਜ ਸਾਹਿਬ ਜੀ ਉਹਨਾਂ ਨੂੰ ਪਤਾ ਸੀ ਜਦੋਂ ਵੀ ਟੈਂਦੀ ਕਲਾਵਲ ਜਾਣਾ ਹੈ ਸੰਗਤ ਮਾੜੀ ਚ ਪੈ ਕੇ ਜਾਣਾ ਹੈ ਹੁਣ ਆਪਾਂ ਸਾਰੇ ਅੱਜ ਕਥਾ ਸੁਣੀ ਆ ਬੱਚਿਆਂ ਨੌਜਵਾਨਾਂ ਸਾਰੇ ਕੁਝ ਮਿਲਿਆ ਹੀ ਆ ਤੇ ਕੀ ਤੁਹਾਡੇ ਤੋਂ ਮੈਂ ਲੈ ਕੇ ਜਾਣਾ ਆਖੋ ਸਤਨਾਮ ਕੀ ਲੈ ਕੇ ਜਾਣਾ ਔਰ ਇਹੀ ਇੱਕ ਘੰਟਾ ਕਈ ਕਲਾਕਾਰ ਇਦਾਂ ਦੇ 14 ਲੱਖ ਰੁਪਇਆ ਲੈਂਦੇ ਇੱਕ ਘੰਟੇ ਦਾ ਇਹ ਦਿੰਦਾ ਕੌਣ ਤੁਸੀਂ ਤੇ ਕੀ ਸੁਣਾ ਕੇ ਗਏ ਵੀ ਇੱਕ ਘੰਟੇ ਜੀ ਸਾਡੀਆਂ ਧੀਆਂ ਪਣਾ ਦੀ ਬੇਇੱਜ਼ਤੀ ਕਰਤੀ ਉਹਨਾਂ ਦੀ ਇੱਜ਼ਤ ਨੂੰ ਤੂੰ ਛਣ ਦੇਤਾ ਇੱਥੋਂ ਆਰੰਭ ਕੀਤੀ ਭਾਈ ਸਹਿਬਾ ਨਾਲ ਬਾਤ ਵੀ ਸਾਡਾ ਕਿਰਦਾਰ ਬੜਾ ਉੱਚਾ ਸੀ ਸਾਡਾ ਪਿਆਰ ਉੱਚਾ ਸੀ ਪਰ ਅੱਜ ਅਸੀਂ ਜਿੱਦ ਫੜੀ ਐ ਫਿਰ ਸਾਰੇ ਪੁੱਠੇ ਕੰਮ ਆਪਾਂ ਹੀ ਕਰਨੇ ਬਾਬੇ ਨਾਨਕ ਨੂੰ 9 ਸਾਲਾਂ ਦੇ ਨੂੰ ਪੰਡਿਤ ਕਹਿੰਦਾ ਜਨੇਊ ਪਤਾਗਾ ਮਾਰੇ ਕਹਿੰਦੇ ਰਹਿਣ ਦੇ ਮਿੱਤਰਾ ਇਹੋ ਜਿਹੇ ਤਾਗਾ ਦੇ ਜਿਹੜਾ ਮੜੀਆਂ ਤੋਂ ਬਾਦ ਵੀ ਨਾ ਟੁੱਟੇ ਤੇ ਅੱਜ ਜਿੰਨੇ ਪੜੇ ਲਿਖੇ ਨੌਜਵਾਨ ਆ ਅਗਿੱਟੇ ਤੇ ਕਾਲਾ ਤਾਗਾ ਕਿੱਥੋਂ ਬਣਾ ਕੇ ਆਏ ਆਂ ਕੋ ਸਤਨਾ ਇਹ ਕਿੱਥੇ ਕਿਹੜੇ ਗ੍ਰੰਥ 'ਚ ਲਿਖਿਆ ਕਾਹ ਤੋਂ ਬੱਦ੍ਹਾ ਇਹਨੇ ਬਾਬਾ ਜੀ ਨજર ਨਹੀਂ ਲੱਗਦੀ ਆਂ ਕੋ ਸਤਨਾ ਮੈਨੂੰ ਬਾਣ ਸਿੰਘ ਚੌਰ ਦਾ ਬਚਨ ਜ਼ਿਆਦਾ ਆ ਗਿਆ ਕਹਿੰਦੇ ਕਿਸੇ ਦੇ ਘਰ ਗੈ ਗਿਆਨੀ ਜੀ ਉਹਨਾਂ ਨਾ ਕੱਟੇ ਦੇ ਗੱਲ ਚ ਤਵੀਤ ਪਾਇਆ ਹਰੇ ਰੰਗ ਦਾ ਨਾ ਬਨ ਕੇ ਗੰਡ ਜੀ ਅਗਿਆਨੀ ਜੀ ਵਿਦਵਾਨ ਬਹੁਤ ਸੀ ਉਹ ਕਹਿੰਦੇ ਵੀ ਇਹ ਕੀ ਕੀਤਾ ਕਹਿੰਦੇ ਬਾਬਾ ਜੀ ਜਦੋਂ ਮੱਝ ਸੁੰਦੀ ਸੀ ਤੇ ਕੱਟਾ ਮਰ ਜਾਂਦਾ ਹੈ ਤੇ ਅਸੀਂ ਸਿਆਣੇ ਕੋ ਗਏ ਬਾਬੇ ਤੋਂ ਉਹਨੇ ਸਾਨੂੰ ਤਵੀਤ ਦਿੱਤਾ ਵੀ ਜਦੋਂ ਮੱਝ ਸੂਈ ਸੁੰਦਿਆ ਕੱਟੇ ਨੂੰ ਤਵੀਤ ਬੰਨ ਦੇਣਾ ਮਰਦਾ ਨਹੀਂ ਕਹਿੰਦੇ ਫਿਰ ਇਤਰਾ ਹੀ ਆ ਉਹ ਕਹਿੰਦੇ ਸੱਚ ਹੋ ਗਿਆ ਕਟਾ ਮਰਿਆ ਨਹੀਂ ਜੀ ਤੇ ਕੀ ਤੇ ਵਾਵਾ ਸਾਲ ਦਾ ਹੋ ਗਿਆ ਤੇ ਗਿਆਨੀ ਜੀ ਵਿਦਵਾਨ ਵੀ ਤੇ ਮਜਾਕੀਏ ਵੀ ਸੀ ਉਹ ਨਾ ਲੱਗੀ ਉਹਨਾਂ ਦਾ ਬਜ਼ੁਰਗ ਸੀ 80 ਸਾਲ ਦਾ ਬਾਪੂ ਉਹ ਮੰਜੀ ਤੇ ਖੰਗੇ ਤੇ ਉਹ ਗਿਆਨੀ ਜੀ ਨੂੰ ਅਰਦਾਸ ਕੀਤੀ ਕਿ ਕਹਿੰਦੇ ਇੱਕ ਕੰਮ ਕਰੋ ਇੱਕ ਤਵੀਤ ਹੋਰ ਲਿਆਓ ਕਹਿੰਦੇ ਉਹ ਕੀ ਕਰਨਾ ਕਹਿੰਦੇ ਜੇ ਤਵੀਤ ਨਾ ਕੱਟਾ ਬਚ ਗਿਆ ਤੇ ਬਾਪੂ ਦੇ ਵੀ ਪਾ ਦਿਓ ਇਹ ਵੀ ਨਹੀਂ ਮਰਦਾ ਕੋਸਾ ਤਾਂ ਵੀ ਇਹ ਵੀ ਤਿਆਰੀ ਚ ਬੈਠਾ ਵਾ ਜੀ ਇੰਨਾ ਚੀਜ਼ਾਂ ਨਾਲ ਮੌਤ ਨਾ ਆਉਂਦੀ ਹੋਵੇ ਤੇ ਫਿਰ ਪਾ ਲਗੀ ਇਵੇਂ ਮਾਰ ਤੀਰ ਤੇ ਤੁੱਕਾ ਬਾਬਿਆਂ ਦਾ ਚੱਲਦਾ ਜੇ 25 ਬੰਦੇ ਮੇਰੇ ਕੋ ਆ ਗਏ ਤੇ ਮੈਂ ਕਹਣਾ ਵੀਜਾ ਲੱਗ ਜਾਣਾ 25ਾਂ ਚੋਂ 5ਾਂ ਨੂੰ ਬੈਸੀ ਨੇ ਦੇ ਦੇਣਾ ਉਹਨਾਂ ਪੰਜਾਂ ਨੇ ਗਾੜੀ 50 ਜੋੜ ਦੇ ਨੇ ਇਦਾਂ ਮੇਰੀਆਂ ਭੈਣਾਂ ਵਿਚਰੀਆਂ ਦੁਖੀ ਲੋਕੀ ਕਹਿੰਦੇ ਬਾਬਾ ਜੀ ਦੋ ਢੀਆਂ ਪੁੱਤ ਹੋ ਜਾਣਾ 40 ਬੀਬੀਆਂ ਨੂੰ ਬਾਬੇ ਨੇ ਕਹਿੰਦਾ ਜਾ ਮੁੰਡਾ ਉਚਾਲੀਆਂ ਚੋਂ ਸੱਤਾਂ ਅੱਠਾਂ ਦੇ ਰੱਬ ਵੱਲੋਂ ਹੀ ਹੋ ਜਾਣਾ ਤੇ ਜੈ ਜੈਕਾਰ ਮੇਰੀ ਹੋ ਜਾਣੀ ਅੱਖੋ ਸਤਨਾ ਉਹ ਜਿਨ੍ਹਾਂ ਦੇ ਕਾਰਜ ਹੋ ਗਏ ਉਹਨਾਂ ਕਹਣਾ ਬਾਬਾ ਹੀ ਰੱਬ ਆ ਐਦਾਂ ਇਹ ਚੀਜ਼ਾਂ ਵਧੀਆਂ ਇਹਨਾਂ ਨੂੰ ਰੱਬ ਬਣਾਤਾ ਹੀ ਤੇ ਜਿਹੜਾ ਰੱਬ ਸੀ ਉਹ ਕਿਸੇ ਹੋਰ ਪਾਸੇ ਰਹਿ ਗਿਆ ਜਿੱਦਾਂ ਬਾਬੇ ਬਕਾਲੇ ਬਾਈ ਮੰਜੀਆਂ ਲੱਗੀਆਂ ਸੀ ਨਾ ਇਸ ਤਰ੍ਹਾਂ ਬੈਠੇ ਚੌੜਿਓ ਹੋ ਗਏ ਐਦਾਂ ਮਾਲਾ ਫੇਰਨਾ ਤੇ ਜਿਹੜਾ ਅਸਲੀ ਉਹ ਥੱਲੇ ਬੈਠੇ ਉਹ ਵੀ ਇੱਕ ਛੋਟੇ ਜਿਹੇ ਬੱਚੇ ਦਾ ਜ਼ਿਕਰ ਆਉਂਦਾ ਕਥਾ 'ਚ ਮੱਖਣ ਸ਼ਾਹ ਨੇ ਆਖਿਆ ਪੁੱਤ ਵੇ ਬਾਬੇ ਹੋਰ ਵੀ ਕੋਈ ਹੈਗੇ ਕਿ ਭੁਗਤ ਗਿਆ ਉਨੇ ਕਹੇ ਸਾਰਿਆਂ ਨੂੰ ਮੱਥਾ ਟੇਕ ਲਿਆ ਕਹਿੰਦੇ ਇੱਕ ਇੱਧਰ ਵੀ ਰਹਿੰਦਾ ਉੱਥੇ ਇਤਿਹਾਸ ਚ ਬਚਨ ਬੜੇ ਔਖੇ ਜੇ ਮੈਂ ਬੋਲਣੇ ਨਹੀਂ ਚਾਹੁੰਦਾ ਜੋ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਲਈ ਸ਼ਬਦ ਵਰਤੇ ਗਏ ਵੀ ਇੱਥੇ ਇੱਕ ਕਮਲਾ ਜਿਹਾ ਬਾਬਾ ਵੀ ਹੈਗਾ ਵੇਖੋ ਉਸ ਵੇਲੇ ਵੀ ਜਿਹੜੇ ਅਸਲੀ ਉਹ ਕਮਲੇ ਤੇ ਜਿਹੜੇ ਨਕਲੀ ਉਹ ਸਿਆਣੇ ਆਕੂ ਸੁਣੋ ਕਹਿਣਗੇ ਸਿਆਣਾ ਬਾਬਾ ਸਿਆਣੇ ਕਹਦੇ ਥਾਪ ਆਪ ਨਹੀਂ ਉਹਨਾਂ ਨੂੰ ਪਤਾ ਉਹ ਕਈ ਬਾਬੇ ਸਾਡੇ ਲੱਗੀ ਵੀ ਹੈਗੀ ਉਹਨਾਂ ਦੇ ਆਪ ਦੇ ਘਰ ਚ ਤੇ ਨਵਾਂ ਪੋਤਾ ਤਿੰਨ ਤਿੰਨ ਕੁੜੀਆਂ ਤੇ ਲੋਕਾਂ ਨੂੰ ਮੁੰਡੇ ਦੇ ਦਿੰਦਾ ਆਖੋ ਸਤਨਾਬ ਵੀ ਤੂੰ ਇੱਥੇ ਹੀ ਸਿੱਖ ਲਓ ਵੀ ਜੇ ਇਹਦੇ ਕੋਈ ਕੁਝ ਹੋਵੇ ਤੇ ਆਪ ਦੇ ਘਰੇ ਨਾ ਦਵੇ ਆਪਦੇ ਸਾਰੇ ਮੰਜੀਤੇ ਪੈ ਤੁਹਾਡਾ ਇਲਾਜ ਕਰਦੇ ਫਰਜ ਹੈ ਮੇਰੇ ਗੁਰੂ ਨਾਨਕ ਸਾਹਿਬ ਨੇ 70 ਸਾਲ ਕਰੀਬ ਪ੍ਰਚਾਰ ਕੀਤਾ ਡਾਕਟਰ ਮੁਹੰਮਦ ਇਕਬਾਲ ਕਹਿੰਦਾ ਫਿਰ ਉઠી ਆਖਰ ਸਦਾ ਤੌਹੀਦ ਕੀ ਪੰਜਾਬ ਸੇ ਹਿੰਦ ਕੋ ਜਗਾਇਆ ਇੱਕ ਮਰਦ ਦੇ ਕਾਮਲ ਨੇ ਖواب ਸੇ ਇੱਕ ਮਰਦ ਪੈਦਾ ਹੋਇਆ ਕਹਿੰਦਾ ਧਰਤੀ ਤੇ ਬਾਬਾ ਨਾਨਕ ਜਿਨੇ ਸੁੱਤੀ ਹੋਈ ਦੁਨੀਆ ਨੂੰ ਜਗਾਇਆ ਚੰਗੇ ਪਾਸੇ ਲਾਇਆ ਵੀ ਐਵੇਂ ਨਾ ਲੁੱਟੇ ਜਾਇਓ ਸੋ ਆਪਜੀ ਵੱਡੇ ਭਾਗਾ ਵਾਲੇ ਜੇ ਮਹਾਰਾਜ ਸਾਹਿਬ ਕਹਿੰਦੇ ਤਿੰਨ ਸੱਜਣਾ ਪਹਿਲਾ ਸੱਜਣ ਸਰੀਰ ਜਦੋਂ ਸੱਦਾ ਆਇਆ ਇਹਨੇ ਜਵਾਬ ਦਿੱਤਾ ਨਹੀਂ ਭਰਾਵਾ ਦੂਸਰੇ ਰਿਸ਼ਤੇਦਾਰ ਸੀ ਤੁਹਾਡੇ ਵਰਗੇ ਜਿਨ੍ਹਾਂ ਬਦਲੇ ਪੁੱਠੇ ਕੰਮ ਕਰਦੇ ਨੱਕ ਨਹੀਂ ਰਹਿੰਦਾ ਉਹਨਾਂ ਨੂੰ ਆਖਿਆ ਉਹ ਕਹਿੰਦੇ ਚੱਲ ਤੂੰ ਸਾਡੇ ਲਈ ਬਹੁਤ ਪਾਪ ਕੀਤਿਆ ਤੇਰੇ ਨਾਲ ਤੇ ਨਹੀਂ ਮੜੀਆਂ ਤੱਕ ਜਾਵਾਂਗੇ ਆਖੋਏ ਗਿਰੋ ਉਥੇ ਛੁੱਟ ਦਾਂਗੇ ਜਾ ਕੇ ਲੱਕੜਾਂ ਦੇ ਜਦੋਂ ਲੱਕੜਾਂ ਤੇ ਪਿਆ ਤੇ ਉਸ ਵੇਲੇ ਭਾਈ ਸਾਹਿਬ ਨੂੰ ਆਵਾਜ਼ ਮਾਰੀ ਬਾਬਾ ਜੀ ਕਰੋ ਅਰਦਾਸ ਜਦੋਂ ਗ੍ਰੰਥੀ ਲੱਗ ਕੇ ਆਇਆ ਤੇ ਗ੍ਰੰਥੀ ਦੇ ਮੁਖ ਚੋਂ ਬਾਣੀ ਨਿਕਲੀ ਕਹਿ ਤਕਬੀਰ ਸੁਨੋ ਰੇ ਸੰਤੋ ਖੇਤ ਹੀ ਕਰੋ ਨਬੇਰਾ ਅਬ ਕੀ ਬਾਰ ਬਖ ਤੇ じゃ ਸੱਜਣ ਕੌਣ ਆ ਗਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹ ਉਹ ਸੱਜਣਾ ਨਾਨਕ ਕੱਟੜਿਆਂ ਸਿਓ ਤੋੜ ਢੂੰਡ ਸੱਜਣ ਸੰਤ ਹੋਏ ਜੀਵਨ ਦੇ ਵਿਛੜੇ ਕਹਿੰਦੇ ਦੋ ਸੱਜਣ ਜੀਂਦਿਆਂ ਹੀ ਛੱਡ ਗਏ ਤੀਜੇ ਸੱਜਣ ਨੇ ਆਖਿਆ ਮੈਂ ਤੇਰੇ ਨਾਲ ਜਾਵਾਂਗਾ ਸੁਖਮਣੀ ਸਾਹਿਬ ਤੁਹਾਨੂੰ ਕੰਠ ਹੋਣਾ ਜਹਿਮਾਤ ਪਿਤਾ ਸੋਤ ਮੀਤ ਨਾ ਭਾਈ ਮਨ ਊਹਾ ਨਾਮ ਤੇ ਰਹਿ ਜਿਹ ਮਾਰਗ ਇਹ ਜਾਤ ਇਕੱਲਾ ਤੈ ਹਰ ਨਾਮ ਸੰਗ ਆ ਜਿਹੜਾ ਤੁਸੀਂ ਦਵਾਨ ਸੁਣਿਆ ਬਾਣੀ ਸੁਣੀ ਇਹ ਆਪਣੇ ਨਾਲ ਜਾਣੀ ਆ ਇਹ ਸਚਾਈ ਹੈ ਸਾਧ ਸੰਗਤ ਜੀ ਸੋ ਵੱਡੇ ਭਾਗ ਨੇ ਆਪ ਸੰਗਤਾਂ ਦੀ ਸੇਵਾ ਕੀਤੀ ਹੈ ਕਿਉਂਕਿ ਸਮਾਗਮ ਥੋੜੇ ਜੇ ਵਧੇ ਗੋਣ ਕਰਕੇ ਨਾ ਸੇਧ ਨਹੀਂ ਥੋੜੀ ਜੀ ਧੀ ਇੰਨੀ ਕੀ ਸੇਵਾ ਆਪ ਜੀ ਪ੍ਰਵਾਨ ਕਰ ਲਿਓ ਬਹੁਤ ਬਹੁਤ ਧੰਵਾਦ ਗੁਰੂ ਕੀ ਸੰਗਤ ਆਪ ਜਿਨ੍ਹਾਂ ਨੇ ਪ੍ਰੇਮ ਕੀਤਾ ਆਪ ਜੀ ਸਾਰੇ ਪਹੁੰਚਿਓ ਜਿੰਨਾ ਸੋਹਣਾ ਦਰਬਾਰ ਓਨੀ ਸੋਹਣੀ ਸੰਗਤ ਕਥਾ ਕਰਦੇ ਆ ਬੱਚਿਆਂ ਛੋਟੀ ਬੁੱਧੀ ਆ ਪੂਰੇ ਦੀ ਕਥਾ ਨਹੀਂ ਅਧੂਰੇ ਕਰਦੇ ਫੇਰ ਵੀ ਕੋ ਭੁੱਲ ਹੋਈ ਤੇ ਮਾਫ ਕਰਿਓ ਸਾਰੇ ਪ੍ਰਬੰਧਕਾਂ ਦਾ ਸੰਗਤਾਂ ਦਾ ਔਰ ਮੇਰੇ ਸਤਕਾਰਯੋਗ ਵੀਰ ਜੀ ਰਜਿੰਦਰ ਸਿੰਘ ਜੀ ਫੌਜੀ ਸਾਹਿਬ ਸਾਡੇ